ਫਾਸਲਾ, ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ, ਖੱਬੇ ਹੱਥ ਵੱਲ ਚੁੱਕ ਘੁਮਾਂਗੇ, ਸੱਜੇ ਹੱਥ ਵੱਲ ਘੁਮਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਸੋ ਦੋਸਤੋ, ਪੁਰਾਣੇ ਸਮੇਂ ਦੀ ਜੇ ਆਪਾਂ ਗੱਲ ਕਰੀਏ, ਹਰ ਇੱਕ ਇਨਸਾਨ ਜਲਦੀ ਸਵੇਰੇ ਜਲਦੀ ਉੱਠਦਾ, ਮੁਰਗੇ ਦੀ ਬਾਂਗ ਦੇ ਨਾਲ, ਕੁੱਕੜ ਦੀ ਬਾਂਗ ਦੇ ਨਾਲ। ਉਹਨੇ ਲਗਭਗ ਚਾਰ ਵਜੇ ਬਾਂਗ ਦੇ ਦੇਣੀ ਸੀ। ਮੁਰਗੇ ਦੀ ਬਾਂਗ ਦੇ ਨਾਲ ਉੱਠ ਕੇ ਹਲ ਜੋੜਦੇ ਸੀ, ਪੀ ਕੇ ਚਾਹ ਪਾਣੀ, ਤੇ ਪੂਰਾ ਦਿਨ ਮਿਹਨਤ ਕਰਦੇ ਸੀ। ਉਹਨਾਂ ਨੂੰ ਬਿਮਾਰੀਆਂ ਵੀ ਨਹੀਂ ਸੀ ਲੱਗਦੀਆਂ, ਕਿਉਂਕਿ ਸਰੀਰ ਦੀ ਮੂਵਮੈਂਟ ਸਾਰਾ ਦਿਨ ਹੁੰਦੀ ਰਹਿੰਦੀ ਸੀ। ਨਵੇਂ ਸੈੱਲ ਬਣਦੇ ਸੀ, ਪੁਰਾਣੇ ਟੁੱਟਦੇ ਸੀ ਤੇ ਸਰੀਰ ਦੇ ਵਿੱਚ ਰੋਗ ਪ੍ਰਤੀਰੋਧਕ ਸ਼ਮਤਾ ਸੀਗੀ ਜਿਹੜੀ, ਉਹ ਜ਼ਿਆਦਾ ਹੁੰਦੀ ਸੀ, ਜਿਸ ਕਰਕੇ ਸਰੀਰ ਨੂੰ ਤਕਲੀਫਾਂ ਹੁੰਦੀਆਂ ਨਹੀਂ ਸੀ। ਖੇਤਾਂ ਦੇ ਵਿੱਚ ਨੰਗੇ ਪੈਰ ਕੰਮ ਕਰਦੇ ਸੀ, ਪਸੀਨਾ ਨਿਕਲਦਾ ਸੀ, ਤੇ ਹੁਣ ਖੇਤਾਂ ਦੇ ਵਿੱਚ ਵੀ ਪਸੀਨਾ ਨਹੀਂ ਨਿਕਲਦਾ, ਕਿਉਂਕਿ ਸਾਰਾ ਕੁਝ ਏਅਰ ਕੰਡੀਸ਼ਨ ਹੋ ਗਿਆ। ਮਜ਼ਦੂਰ ਲੋਕ ਨੇ, ਮਜ਼ਦੂਰ ਮਜ਼ਦੂਰ ਵੀਰ ਨੇ, ਜਿਨ੍ਹਾਂ ਨੂੰ ਹਾਲੇ ਵੀ ਕਿਸੇ ਕਸਰਤ ਦੀ, ਕਿਸੇ ਐਕਸਰਸਾਈਜ਼ ਦੀ ਲੋੜ ਨਹੀਂ ਪੈਂਦੀ। ਉਹਨਾਂ ਦਾ ਪੂਰੇ ਦਿਨ ਮਾਸਪੇਸ਼ੀਆਂ ਦੀ ਕਸਰਤ ਹੀ ਇੰਨੀ ਜ਼ਿਆਦਾ ਹੋ ਜਾਂਦੀ ਹੈ ਵੀ ਉਹਨਾਂ ਨੂੰ ਐਕਸਰਸਾਈਜ਼ ਦੀ ਲੋੜ ਨਹੀਂ ਰਹਿੰਦੀ। ਐਕਸਰਸਾਈਜ਼ ਦੀ ਲੋੜ ਹੈਗੀ ਹੈ ਜੋ ਕੰਪਿਊਟਰ ਤੇ ਕੰਮ ਕਰਦੇ ਨੇ, ਸਟੂਡੈਂਟ ਨੇ ਜਾਂ ਕੋਈ ਹੋਰ ਸਟ੍ਰੈਸ ਵਾਲਾ ਕੰਮ ਕਰਦੇ ਨੇ, ਹੱਥੀਂ ਮਿਹਨਤ ਘੱਟ ਕਰਦੇ ਨੇ, ਜ਼ੋਰ ਘੱਟ ਲੱਗਦਾ, ਉਹਨਾਂ ਨੂੰ ਐਕਸਰਸਾਈਜ਼ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਆਪਾਂ ਸਭ ਨੇ ਰੋਗਾਂ ਤੋਂ ਬਚ ਕੇ ਰਹਿਣਾ। ਜਦੋਂ ਰੋਗ ਇੱਕ ਵਾਰ ਸਰੀਰ ਦੇ ਵਿੱਚ ਆ ਜਾਂਦਾ ਹੈ, ਉਸ ਤੋਂ ਬਾਅਦ ਨਿਕਲਣ ਦਾ ਨਾਂ ਨਹੀਂ ਲੈਂਦਾ। ਫਿਰ ਘਰ ਵੀ ਖਾਲੀ ਹੋ ਜਾਂਦਾ ਹੈ ਤੇ ਸਰੀਰ ਵੀ ਖਰਾਬ ਹੋ ਜਾਂਦਾ ਹੈ ਤੇ ਕਿਤੇ ਨਾ ਕਿਤੇ ਰਿਸ਼ਤੇ ਵੀ ਆਪਣੇ ਜਿਹੜੇ ਬਿਖਰ ਜਾਂਦੇ ਨੇ।
ਗੋਗਾ।
ਰਾਮ ਰਾਮ ਭਾਈ। ਸੋ ਕਰਦੇ ਆਪਾਂ ਅਗਲੀ ਕਸਰਤ। ਹੱਥਾਂ ਦਾ ਬਣਾਓ ਇੰਟਰਲੌਕ, ਹਥੇਲੀਆਂ ਕਰਾਂਗੇ ਉੱਪਰ ਵੱਲ, ਖੱਬੇ ਹੱਥ ਵੱਲ ਝੁਕਾਂਗੇ, ਸੱਜੇ ਹੱਥ ਵੱਲ ਝੁਕਾਂਗੇ। ਝੁਕਣਾ ਓਨਾ ਹੀ ਹੈ ਜਿੰਨਾ ਕਿ ਤੁਹਾਡਾ ਸਰੀਰ ਤੁਹਾਨੂੰ ਅਨੁਮਤੀ ਦਿੰਦਾ ਹੈ, ਅਲਾਉ ਕਰਦਾ ਹੈ, ਆਗਿਆ ਦਿੰਦਾ ਹੈ। ਖੱਬੇ ਹੱਥ ਝੁਕਦੇ ਹੋਏ
ਜਿਹੜੇ ਡਾਕਟਰ ਨੇ ਉਹਨਾਂ ਨੂੰ ਵੀ ਕਸਰਤ ਦਾ ਕਸਰਤ ਦੀ ਲੋੜ ਪੈਂਦੀ ਸੀ।
ਬਿਲਕੁਲ, ਡਾਕਟਰ ਨੂੰ ਸਭ ਤੋਂ ਵੱਧ ਕਸਰਤ ਦੀ ਲੋੜ ਪੈਂਦੀ ਹੈ, ਜਿਹਦਾ ਖਮਿਆਨਾ ਅਸੀਂ ਖੁਦ ਭੁਗਤ ਚੁੱਕੇ ਹਾਂ। ਕਾਫੀ ਲੰਮਾ ਸਮਾਂ ਕਸਰਤ ਤੋਂ ਵਾਂਝੇ ਰਹਿ ਗਏ, ਸੋ ਤਾਂ ਕਰਕੇ ਸਰੀਰ ਦੀ ਜਿਹੜੀ ਫਲੈਕਸੀਬਿਲਟੀ ਹਲੇ ਪੂਰੀ ਨਹੀਂ ਬਣਨ ਲੱਗੀ। ਇਹ ਤਾਂ ਤੁਹਾਡੇ ਵੀਰਾਂ ਦੀਆਂ ਰਹਿਮਤਾਂ ਨੇ, ਦੁਆਵਾਂ ਨੇ, ਜਿਨ੍ਹਾਂ ਦੇ ਸਦਕਾ ਮੋਟੀਵੇਸ਼ਨ ਮਿਲਦੀ ਹੈ ਔਰ ਸਰੀਰ ਦੀ ਕਸਰਤ ਵੀ ਹੋ ਜਾਂਦੀ ਹੈ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਦੋਸਤੋ, ਕਸਰਤ ਦੀ ਐਕਸਰਸਾਈਜ਼ ਦੀ ਲੋੜ ਉਹਨਾਂ ਉਹਨਾਂ ਨੂੰ ਵੀਰਾਂ ਨੂੰ ਹੈ ਜੋ ਆਪਣੇ ਸਰੀਰ ਨੂੰ ਨਿਰੋਗ, ਚੁਸਤ, ਫੁਰਤੀਲਾ ਤੇ ਤੰਦਰੁਸਤ ਰੱਖਣਾ ਚਾਹੁੰਦੇ ਆ। ਜੋ ਚਾਹੁੰਦੇ ਆ, ਜੋ ਆਲਸੀ ਨੇ, ਉਹ ਤਾਂ ਬਿਸਤਰੇ ਤੋਂ ਉੱਪਰ ਹੀ।